ਸਤਿ ਸ੍ਰੀ ਅਕਾਲ ਜੀ, Leading Punjab ਚੈਨਲ 'ਚ ਤੁਹਾਡਾ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ,
ਅੱਜ ਆਪਾਂ ਗੱਲਬਾਤ ਕਰਾਂਗੇ ਪਰਮਜੀਤ ਸਿੰਘ ਜੀ ਉਹਨਾਂ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਬਾ ਜੀ ਠੀਕ ਠਾਕ ਹੋ?
ਹਾਂ ਜੀ, ਬਹੁਤ
ਗੁਰਬਾਣੀ ਦੇ ਵਿੱਚ ਜੋ ਸੇਵਾ ਦਾ ਸੰਕਲਪ ਹੈ ਉਹਦੇ ਬਾਰੇ ਦਰਸ਼ਕਾਂ ਨਾਲ ਥੋੜਾ ਚਾਨਣਾ ਪਾਓ ਜੀ।
ਹਾਂਜੀ ਹਾਂਜੀ।
ਦਰਸ਼ਕ ਸੇਵਾ ਬਾਰੇ ਚਾਨਣਾ ਪਾਓ।
ਸੇਵਾ ਬਾਰੇ
ਹਾਂਜੀ
ਗੁਰਬਾਣੀ ਦੇ ਵਿੱਚ ਜਿਹੜੀ ਸੇਵਾ ਦੀ ਉਹ ਹੈ ਮਹੱਤਤਾ ਬਹੁਤ ਵੱਡੀ ਹੈ।
ਹਾਂਜੀ,
ਸੇਵਾ ਕਰਕੇ ਹੀ ਗੁਰੂਆਂ ਨੇ ਆਪਣਿਆਂ ਨੇ ਗਾਹਾਂ ਦੀ ਗਾਹਾਂ ਗੁਰਗੱਦੀ ਪ੍ਰਾਪਤ ਕੀਤੀ ਹੈ। ਦਸਾਂ ਗੁਰੂਆਂ ਨੇ ਆਪਣੀ ਆਪੋ ਆਪਣੀ ਘਾਲਣਾ ਘਾਲੀ ਹੈ ਤੇ ਇਹ ਸੇਵਾ ਦੇ ਕਰਕੇ ਹੀ ਹੈ।
ਠੀਕ ਹੈ ਜੀ।
ਸੇਵਾ ਤੇ ਸਿਮਰਨ ਨੇ ਜਿਹੜੇ ਇਹ ਗੁਰਸਿੱਖੀ ਦੇ ਦੋ ਥੰਮ ਨੇ ਜਿਨ੍ਹਾਂ ਦੇ ਉੱਤੇ ਗੁਰਸਿੱਖੀ ਕਾਇਮ ਹੈ।
ਹਾਂਜੀ
ਜਿਹੜਾ ਸੇਵਾ ਤੇ ਸਿਮਰਨ ਨਹੀਂ ਕਰਦਾ ਉਹ ਗੁਰਸਿੱਖ ਨਹੀਂ ਹੈ। ਸੇਵਾ ਕਰਨੀ, ਮਾਨਵਤਾ ਦੀ ਸੇਵਾ ਕਰਨੀ, ਆਪਣੇ ਗੁਰੂ ਦੀ ਸੇਵਾ ਕਰਨੀ, ਇਹ ਸੇਵਾ ਦੇ ਵਿੱਚ ਆਉਂਦੀ ਹੈ। ਜੇ ਆਪਾਂ ਦਿਖਾਵਾ ਕਰਕੇ ਸੇਵਾ ਕਰੀਏ ਉਹ ਕੋਈ ਸੇਵਾ ਨਹੀਂ ਹੁੰਦੀ।
ਹਾਂਜੀ,
ਤੇ ਸੇਵਾ ਉਹ ਹੈ ਜਿਹੜੀ ਨਿਸ਼ਕਾਮ ਕੀਤੀ ਜਾਵੇ, ਕੋਈ ਸਵਾਰਥ ਨਾ ਹੋਵੇ।
ਠੀਕ ਹੈ ਜੀ।
ਨਿਰਸਵਾਰਥ ਸੇਵਾ ਕਰਨ ਦੇ ਨਾਲ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ। ਜਿਵੇਂ ਦੇਖ ਲਓ ਭਾਈ ਲਹਿਣਾ ਜੀ ਆਏ, ਉਹਨਾਂ ਨੇ ਆਪਣੇ ਮਨ ਦੇ ਵਿੱਚ ਕੋਈ ਸਵਾਰਥ ਨਹੀਂ ਪੈਦਾ ਕੀਤਾ ਵੀ ਮੈਂ ਸੇਵਾ ਕਰਕੇ ਆਹ ਲੈਣਾ, ਵੀ ਆਹ ਵਸਤੂ ਪ੍ਰਾਪਤ ਕਰਨੀ ਹੈ ਸੇਵਾ ਕਰਕੇ।
ਹਾਂਜੀ ਹਾਂਜੀ।
ਉਹਨਾਂ ਨੇ ਨਿਸ਼ਕਾਮ ਹੋ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸੇਵਾ ਕੀਤੀ। ਕਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਬਚਨ ਨਹੀਂ ਉਹਨਾਂ ਨੇ ਟਾਲਿਆ। ਜਦੋਂ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਭਾਵੇਂ ਅੱਧੀ ਰਾਤ ਹੈ ਇਉਂ ਕਹਿ ਦਿੱਤਾ, ਚਲੋ ਭਾਈ ਲਹਿਣਿਆ ਦਿਨ ਚੜ੍ਹ ਗਿਆ, ਸਿਖਰ ਦੁਪਹਿਰਾ ਹੋ ਗਿਆ, ਜਾ ਕੇ ਬਸਤਰ ਧੋ ਕੇ ਲੈ ਕੇ ਆਓ, ਤਾਂ ਉਹਨਾਂ ਨੇ ਇਹ ਨਹੀਂ ਕਿਹਾ ਜੀ ਅਜੇ ਰਾਤ ਹੈ, ਵੀ ਬਾਹਰ ਨਿਕਲ ਕੇ ਦੇਖਿਆ ਹੋਵੇ ਵੀ ਅਜੇ ਰਾਤ ਹੈ ਜੀ, ਅਜੇ ਦਿਨ ਨਹੀਂ ਚੜ੍ਹਿਆ। ਆਪਾਂ ਤਾਂ ਹੁਣ ਜੇ ਆਪਾਂ ਨੂੰ ਕੋਈ ਰਾਤ ਨੂੰ ਕਹਿ ਦੇਵੇ ਤਾਂ ਬਾਹਰ ਦੇਖ ਕੇ ਅਸੀਂ ਕਹਿ ਦਾਂਗੇ ਵੀ ਦੇਖੋ ਜੀ ਅਜੇ ਤਾਂ ਦਿਨ ਨਹੀਂ ਚੜ੍ਹਿਆ, ਰਾਤ ਹੋਈ ਪਈ ਹੈ। ਉਹਨਾਂ ਨੇ ਕਿਹਾ ਜੀ ਸੱਤ ਵਚਨ ਜੀ, ਤੁਹਾਡਾ ਜਿਹੜਾ ਵਚਨ ਹੈ ਉਹ ਸੱਚਾ ਹੈ, ਤੁਹਾਡਾ ਜਿਹੜਾ ਵਚਨ ਹੈ ਉਹੀ ਠੀਕ ਹੈ, ਮੈਨੂੰ ਭੁੱਲ ਲੱਗ ਸਕਦੀ ਹੈ, ਤੁਹਾਨੂੰ ਨਹੀਂ ਲੱਗ ਸਕਦੀ। ਮੈਂ ਜੀ ਬਸਤਰ ਧੋ ਕੇ ਲਿਆਉਣਾ। ਜਦੋਂ ਉਹ ਜਿਹੜੀ ਦਰਿਆ ਦੇ ਕਿਨਾਰੇ 'ਤੇ ਜਾਂਦੇ ਨੇ ਬਸਤਰ ਧੋਣ ਦੇ ਲਈ, ਉੱਥੇ ਸਿਖਰ ਦੁਪਹਿਰਾ ਹੋਇਆ, ਉੱਥੇ ਉਹਨਾਂ ਨੇ ਬਸਤਰ ਧੋ ਕੇ ਸੁਕਾ ਕੇ ਲਿਆਂਦੇ, ਵਾਪਸ ਆ ਗਏ। ਫਿਰ ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਹੋਈਆਂ ਜਦੋਂ ਗੁਰੂ ਬਾਬਾ ਜੀ ਮਹਾਰਾਜ ਜੀ ਨੇ ਸੰਗਤਾਂ ਨੂੰ ਭੋਜਨ ਛਕਾਉਣ ਲਈ ਪਹਿਲਾਂ ਤਾਂ ਆਪਣੇ ਪੁੱਤਰ ਸ੍ਰੀ ਚੰਦ ਨੂੰ ਕਿਹਾ ਕਿ ਸ੍ਰੀ ਚੰਦ ਉਹ ਕਿੱਕਰ ਦੇ ਉੱਤੇ ਚੜ੍ਹ ਜਾ ਤੇ ਮਠਿਆਈਆਂ ਝਾੜ ਦੇ, ਸੰਗਤਾਂ ਨੂੰ ਭੁੱਖ ਲੱਗੀ ਹੋਈ ਹੈ ਤੇ ਮਠਿਆਈਆਂ ਝਾੜ ਕੇ ਛਕਾ। ਤੇ ਸ੍ਰੀ ਚੰਦ ਨੇ ਕਿਹਾ ਬਾਪੂ ਤੂੰ ਕਮਲਾ ਹੋਇਆ, ਕਿਤੇ ਕਿੱਕਰ ਨੂੰ ਮਠਿਆਈ ਲੱਗੀ ਹੈ। ਫਿਰ ਗੁਰੂ ਬਾਬਾ ਮਹਾਰਾਜ ਜੀ ਨੇ ਭਾਈ ਲਹਿਣੇ ਨੂੰ ਕਿਹਾ, ਫਿਰ ਭਾਈ ਲਹਿਣਾ ਜੀ ਨੇ ਸੱਤ ਵਚਨ ਕਰਕੇ ਮੰਨਿਆ, ਮਠਿਆਈਆਂ ਝਾੜ ਕੇ ਸੰਗਤਾਂ ਨੂੰ ਖਵਾਈਆਂ। ਇਸ ਤਰ੍ਹਾਂ ਨਿਸ਼ਕਾਮ ਹੋ ਕੇ ਉਹਨਾਂ ਨੇ ਸੇਵਾ ਕੀਤੀ। ਫਿਰ ਇੱਕ ਘਟਨਾ ਹੋਰ ਹੋਈ, ਇੱਕ ਜਦੋਂ ਮਹਾਰਾਜ ਜੀ ਨੇ ਆਪਣਾ ਜਿਹੜਾ ਕਮੰਡਲ ਹੈ ਹੱਥ ਵਾਲਾ ਉਹ ਚਿੱਕੜ ਦੇ ਵਿੱਚ ਸੁੱਟ ਦਿੱਤਾ। ਪੁੱਤਰਾਂ ਨੂੰ ਕਿਹਾ ਵੀ ਜਾ ਕੇ ਕੱਢ ਕੇ ਲਿਆਓ। ਉਹ ਕਹਿੰਦੇ ਜੀ ਅਸੀਂ ਕਿਉਂ ਕੱਪੜੇ ਮੈਲੇ ਕਰੀਏ, ਆਪਾਂ ਕਮੰਡਲ ਹੀ ਆ ਹੋਰ ਲੈ ਲਾਂਗੇ। ਜਦੋਂ ਫਿਰ ਸਾਰਿਆਂ ਨੇ ਜਵਾਬ ਦਿੱਤਾ, ਭਾਈ ਲਹਿਣਾ ਜੀ ਵੱਲ ਦੇਖਿਆ ਹੀ ਹੈ ਮਹਾਰਾਜ ਜੀ ਨੇ, ਕਿਹਾ ਨਹੀਂ, ਉਹਨਾਂ ਨੇ ਝੱਟ ਛਾਲ ਮਾਰ ਕੇ ਚਿੱਕੜ ਦੇ ਵਿੱਚ ਕੱਢ ਲਿਆ।
ਇਸ ਤਰ੍ਹਾਂ ਜਿਹੜੀ ਨਿਸ਼ਕਾਮ ਸੇਵਾ ਹੈ, ਸ਼ਰਧਾ ਪੂਰਵਕ ਸੇਵਾ ਹੁੰਦੀ ਹੈ, ਉਹ ਸੇਵਾ ਮੰਨੀ ਜਾਂਦੀ ਹੈ। ਜੇ ਹੁਣ ਅਸੀਂ ਕਹੀਏ ਅਸੀਂ ਲੰਗਰ ਦੇ ਵਿੱਚ ਜਾ ਕੇ ਲੋਕਾਂ ਨੂੰ ਦਿਖਾ ਦਿਖਾ ਕੇ ਵਰਤਾਈਏ ਲੰਗਰ, ਉਹ ਕੋਈ ਸੇਵਾ ਨਹੀਂ ਹੈ। ਫਿਰ ਲੰਗਰ ਵਰਤਾਉਣ ਦੇ ਵਿੱਚ ਵਿਤਕਰਾ ਵੀ ਪੈਦਾ ਹੋ ਜਾਂਦਾ। ਮਹਾਰਾਜ ਨੇ ਇਹ ਗੱਲ ਦਾ ਖੰਡਨ ਕੀਤਾ ਵੀ ਜਦੋਂ ਦੇਗ ਵੀ ਵਰਤਾਉਣੀ ਹੈ, ਉਹ ਵੀ ਵੱਧ ਘੱਟ ਨਹੀਂ ਕਿਸੇ ਨੂੰ ਦੇਣੀ। ਜੇ ਹੁਣ ਆਪਾਂ ਕਹਿ ਦਿੰਦੇ ਜੀ ਆਪਣਾ ਲਿਹਾਜ਼ੀ ਬੰਦਾ ਜੀ, ਇਹਨੂੰ ਆਪਾਂ ਵੱਧ ਵਧੀਆ ਸਬਜ਼ੀ ਦੇ ਦਿੰਦੇ ਹਾਂ ਜੀ, ਇਹਨੂੰ ਵਧੀਆ ਪ੍ਰਸਾਦੇ ਲਿਆ ਕੇ ਦਿੰਦੇ ਹਾਂ, ਇਹ ਗੱਲ ਨਹੀਂ ਹੁੰਦੀ। ਲੰਗਰ ਤਾਂ ਲੰਗਰ ਹੀ ਹੈ। ਜਿਵੇਂ ਲੰਗਰ ਛਕਣ ਦੀ ਮਰਿਆਦਾ ਇਹੀ ਹੈ ਵੀ ਸਾਰਿਆਂ ਨੂੰ ਇੱਕਸਾਰ ਵਰਤਾਇਆ ਜਾਵੇ, ਉਹ ਸੇਵਾਦਾਰ ਹੈ। ਤੇ ਇਸ ਤਰ੍ਹਾਂ ਸੇਵਾ ਕਰਕੇ ਹੀ ਗੁਰੂਆਂ ਪੀਰਾਂ ਨੇ ਆਪਣੀ ਜਿਹੜੀ ਗੁਰਗੱਦੀ ਆ ਉਹ ਪ੍ਰਾਪਤ ਕੀਤੀ ਹੈ। ਪਰ ਉਹਨਾਂ ਨੇ ਇਹ ਐ ਨਹੀਂ ਸੀ ਵੀ ਅਸੀਂ ਗੁਰਗੱਦੀ ਪ੍ਰਾਪਤ ਕਰਨ ਵਾਸਤੇ ਸੇਵਾ ਕਰਨੀ ਹੈ। ਉਹਨਾਂ ਨੇ ਸਰਧਾ ਪੂਰਵਕ ਹੋ ਕੇ ਵੀ ਇਹੀ ਸਾਡੇ ਗੁਰੂ ਨੇ, ਇਹੀ ਸਾਡੇ ਰੱਬ ਨੇ, ਉਹ ਇਸ ਤਰ੍ਹਾਂ ਜਾਣ ਕੇ ਸੇਵਾ ਕੀਤੀ। ਜਿਵੇਂ ਹੁਣ ਭਾਈ ਲਹਿਣਾ ਜੀ ਗੁਰੂ ਸਮਝਦੇ ਤੇ ਮਹਾਰਾਜ ਜੀ ਨੂੰ, ਉਹ ਗੁਰੂ ਬਣ ਗਏ। ਬਾਬਾ ਬਾਲਾ ਜੀ ਹੁੰਦੇ ਤੇ ਨਾਲ, ਉਹ ਮਹਾਰਾਜ ਜੀ ਨੂੰ ਸੰਤ ਸਮਝਦੇ, ਉਹ ਸੰਤ ਬਣ ਗਏ। ਜਿਹੜੀ ਭਾਵਨਾ ਨਾਲ ਆਪਾਂ ਸੇਵਾ ਕਰਾਂਗੇ ਉਹੀ ਕੁਛ ਬਣ ਜਾਏ। ਪਰ ਸੇਵਾ ਕਰਨ ਵਾਸਤੇ ਜਿਹੜਾ ਚਿੱਤ ਨਿਰਮਲ ਹੋਣਾ ਚਾਹੀਦਾ ਹੈ। ਸਤਿਗੁਰ ਕੀ ਸੇਵਾ ਨਿਰਮਲੇ, ਨਿਰਮਲ ਜਨ ਹੋਏ ਸੋ ਸੇਵਾ ਘਾਲੇ। ਸਤਿਗੁਰਾਂ ਦੀ ਜਿਹੜੀ ਸੇਵਾ ਹੈ ਇਹ ਨਿਰਮਲ ਹੀ ਹੈ, ਮੈਲ ਤੋਂ ਰਹਿਤ, ਚਿੱਤ ਦੇ ਵਿੱਚ ਜਿਹਦੇ ਮੈਲ ਨਹੀਂ ਹੈਗੀ, ਨਿਰਮਲ ਜਨ ਹੋਏ ਸੋ ਸੇਵਾ ਘਾਲੇ, ਉਹੀ ਸੇਵਾ ਕਰ ਸਕਦਾ। ਤੇ ਸੇਵਾ ਕਰਕੇ ਹੀ ਫਿਰ ਗੁਰੂ ਅਮਰਦਾਸ ਮਹਾਰਾਜ ਜੀ ਨੇ ਦੇਖ ਲਓ ਕਿੰਨਾ ਚਿਰ, ਕਿੰਨੀ ਉਮਰ ਉਹਨਾਂ ਦੀ, ਬਹੱਤਰ ਸਾਲ ਦੀ ਉਮਰ, ਉਹਨਾਂ ਨੇ ਪਾਣੀ ਢੋਇਆ ਬਾਰਾਂ ਤੇਰਾਂ ਸਾਲ, ਚੌਦਾਂ ਕੋਹ ਦਾ ਫਾਸਲਾ ਸੀ ਜਿੱਥੋਂ ਪਾਣੀ ਲੈਣ ਜਾਂਦੇ ਸੀ। ਜਦੋਂ ਉੱਥੋਂ ਤੁਰਨਾ ਉਹਨਾਂ ਨੇ ਸੱਤ ਕੋਹ ਪੁੱਠੇ ਪੈਰੀਂ ਤੁਰਦੇ ਹੁੰਦੇ ਸੀ, ਮੇਰੀ ਪਿੱਠ ਨਾ ਹੋਵੇ ਗੁਰੂ ਵੱਲ, ਠੀਕ ਹੈ ਜੀ। ਗੁਰੂ ਵੱਲ ਪਿੱਠ ਕਰਨੇ ਵੇ ਸੱਤ ਕੋਹ ਪੁੱਠੇ ਪੈਰੀਂ ਜਾਂਦੇ ਤੇ ਸੱਤ ਕੋਹ ਤੋਂ ਫਿਰ ਸਿੱਧੇ ਹੋ ਕੇ ਚੌਦਾਂ ਮੀਲ ਤੇ ਜਾ ਕੇ ਚੌਦਾਂ ਮੀਲ ਚੌਦਾਂ ਮੀਲ ਫਿਰ ਸਿੱਧੇ ਪੈਰੀਂ ਫੇਰ ਆਉਂਦੇ। ਇੰਨੀ ਗਾਗਰ ਪਾਣੀ ਦੀ ਧਰ ਕੇ ਸਿਰ ਤੇ ਆਉਂਦੇ ਹੁੰਦੇ ਤੇ ਇੰਨਾ ਬੁਢਾਪਾ ਸੀ ਉਹਨਾਂ ਦੇ, ਇੱਕ ਰਸਤੇ ਵਿੱਚ ਝਾੜ ਪੈਂਦਾ ਸੀ, ਉਹ ਤੇ ਧਰ ਕੇ ਗਾਗਰ ਨੂੰ ਦਮ ਵੀ ਲੈ ਲੈਂਦੇ। ਤੇ ਉਹਨਾਂ ਦੀ ਇੰਨੀ ਸੇਵਾ ਹੋਈ, ਉਹਨਾਂ ਦਾ ਬਚਨ ਪੂਰਾ ਹੋਣ ਲੱਗ ਗਿਆ ਪਹਿਲਾਂ ਹੀ ਗੱਦੀ ਤੋਂ। ਇੱਕ ਦਿਨ ਦੀ ਘਟਨਾ ਹੈ, ਜਦੋਂ ਪਾਣੀ ਲੈ ਕੇ ਆ ਰਹੇ ਸੀ ਨਾ, ਉਹ ਰਿਸ਼ਤੇ ਦੇ ਵਿੱਚ ਗੁਰੂ ਅੰਗਦ ਦੇਵ ਜੀ ਦੇ ਕੁੜਮ ਲੱਗਦੇ ਸੀ। ਜਿਹੜੀ ਮਹਾਰਾਜ ਜੀ ਦੀ ਬੇਟੀ ਸੀ ਬੀਬੀ ਅਮਰੋ, ਉਹ ਉਹਨਾਂ ਦੇ ਭਾਈ ਦੇ ਲੜਕੇ ਨੂੰ ਵਿਆਹੀ ਹੋਈ ਸੀ। ਉਹ ਇੱਕ ਦਿਨ ਪਾਠ ਕਰ ਰਹੀ ਸੀ ਜਪਜੀ ਸਾਹਿਬ ਦਾ। ਇਹਨਾਂ ਨੂੰ ਤੀਰਥ ਯਾਤਰਾ ਕਰਦਿਆਂ ਕਰਦਿਆਂ ਨੂੰ ਬਹੁਤ ਸਮਾਂ ਹੋ ਗਿਆ ਸੀ, ਕਦੇ ਕਿਹੜੀ ਤੀਰਥ, ਸਾਰੀਆਂ ਤੀਰਥ ਯਾਤਰਾ ਤੇ ਜਾਂਦੇ ਸੀ, ਉਹ ਮਨ ਨੂੰ ਸ਼ਾਂਤੀ ਨਹੀਂ ਆਈ। ਜਦੋਂ ਪਾਠ ਸੁਣਿਆ ਇਹਨਾਂ ਨੇ ਤਾਂ ਉਹਨਾਂ ਨੇ ਉਹਨਾਂ ਨੇ ਇੱਕ ਟੱਕ ਹੋ ਕੇ ਖੜ੍ਹ ਕੇ ਸੁਣਿਆ, ਜਿੱਥੋਂ ਇਹਨਾਂ ਨੂੰ ਲਗਨ ਲੱਗੀ ਇਹ ਸੇਵਾ ਦੀ। ਜੇ ਉਹਨਾਂ ਦੇ ਮਨ ਨੂੰ ਸ਼ਾਂਤੀ ਆ ਗਈ। ਫਿਰ ਜਦੋਂ ਬੀਬੀ ਨੇ ਪਾਠ ਦਾ ਭੋਗ ਪਾਤਾ, ਫਿਰ ਜਾ ਕੇ ਪੁੱਛਿਆ ਵੀ ਬੇਟਾ ਵੀ ਇਹ ਪਾਠ ਕਿਹੜਾ ਕਰਦੀ ਹੈ ਤੂੰ, ਕਿੱਥੋਂ ਲੈ ਕੇ ਆਈ ਹੈ? ਉਹ ਕਹਿੰਦੀ ਵੀ ਸਾਡੇ ਮੇਰੇ ਪਿਤਾ ਜੀ ਗੁਰੂ ਮਹਾਰਾਜ ਜੀ ਦੀ ਗੱਦੀ ਤੇ ਬਿਰਾਜਮਾਨ ਨੇ, ਵੀ ਗੁਰੂ ਨਾਨਕ ਦੇਵ ਜੀ ਦੀ ਇਹ ਬਾਣੀ। ਉਹ ਕਹਿੰਦੇ ਮੈਨੂੰ ਤਾਂ ਮਿਲਾਓ ਹੁਣੇ। ਜਦੋਂ ਉਹ ਆਏ ਉੱਥੇ ਹੀ ਸੇਵਾ ਕਰਨ ਲੱਗ ਗਏ। ਸੇਵਾ ਕਰਦਿਆਂ ਨੂੰ ਚਿਰ ਹੋ ਗਿਆ, ਇਹਨਾਂ ਦੇਖੋ ਬਚਨ ਪੂਰਾ ਹੋਣ ਲੱਗ ਗਿਆ ਉਹਨਾਂ ਦਾ। ਉਹ ਜਿਹੜੀ ਘਟਨਾ ਤੁਹਾਨੂੰ ਦੱਸਣ ਲੱਗਿਆ ਸੀ ਮੈਂ, ਜਦੋਂ ਪਾਣੀ ਲੈ ਕੇ ਆ ਰਹੇ ਸੀ ਰਸਤੇ ਦੇ ਵਿੱਚ ਇੱਕ ਜਲਾਹਿਆਂ ਦਾ ਘਰ ਪੈਂਦਾ ਸੀ। ਉਹ ਕਿਤੇ ਰਸਤੇ ਦੇ ਵਿੱਚ ਹਨੇਰੇ ਦੇ ਵਿੱਚ ਉਹਨਾਂ ਦਾ ਕੀਲੀ ਤੇ ਪੈਰ ਵੱਜ ਕੇ ਖੱਡੀ ਦੇ ਵਿੱਚ ਗਿਰ ਗਏ। ਉਹ ਜਲਾਹਾ ਕਹਿੰਦਾ ਖੜਕਾ ਕਾਹਦਾ ਹੋਇਆ? ਜਲਾਹੀ ਨੂੰ ਪਤਾ ਸੀ ਵੀ ਮਹਾਰਾਜ ਜੀ ਪਾਣੀ ਲੈ ਕੇ ਲੰਘਦੇ ਨੇ ਉਰੋਂ ਦੀ, ਵੀ ਉਹਨਾਂ ਦਾ ਰੋਜ਼ ਦਾ ਹੀ ਕੰਮ ਹੈ। ਉਹ ਕਹਿੰਦੀ ਹੁਣ ਅਮਰੂ ਨਿਥਾਵਾਂ ਜਿਹਦਾ ਕੋਈ ਥਾਂ ਹੀ ਨਹੀਂ, ਵੀ ਉਹ ਕੁੜਮਾਂ ਦਾ ਪਾਣੀ ਢੋਂਦਾ ਫਿਰਦਾ। ਸਹਿ ਸੁਭਾਅ ਮਹਾਰਾਜ ਜੀ ਨੇ ਬੋਲਤਾ, ਕਹਿੰਦਾ ਕਹਿੰਦੇ ਝੱਲੀਏ ਮੈਂ ਨਿਥਾਵਾਂ ਨਹੀਂ, ਮੈਂ ਥਾਂ ਵਾਲਾ, ਮੈਂ ਗੁਰੂ ਦਾ ਬਣ ਗਿਆ, ਮੇਰੇ ਜਿੱਡਾ ਥਾਂ ਤਾਂ ਕਿਸੇ ਨੂੰ ਪ੍ਰਾਪਤ ਨਹੀਂ ਹੋਣਾ। ਤੇ ਉਹ ਉਸੇ ਟਾਈਮ ਝੱਲੀ ਹੋ ਗਈ। ਸੇਵਾ ਕਰਨ ਦੇ ਨਾਲ ਇੰਨੀ ਸ਼ਕਤੀ ਉਹਨਾਂ ਦੇ ਵਿੱਚ ਪਹਿਲਾਂ ਹੀ ਆ ਗਈ ਸੀ। ਜਦੋਂ ਗੁਰਤਾ ਗੱਦੀ ਪ੍ਰਾਪਤ ਹੋਣੀ ਸੀ ਫਿਰ ਤਾਂ ਆਉਣੀ ਸੀ। ਤੇ ਜਿਹੜੀ ਇਹ ਸੇਵਾ ਹੈ, ਸਾਰੇ ਗੁਰੂ ਮਹਾਰਾਜ ਜੀ ਨੇ ਕਿਸੇ ਨੇ ਇੱਕ ਨਹੀਂ ਕੀਤਾ ਵੀ ਸੇਵਾ ਨਾ ਕੀਤੀ ਹੋਵੇ, ਸਿਮਰਨ ਨਾ ਕੀਤਾ ਹੋਵੇ। ਸੇਵਾ ਦਾ ਮਹੱਤਵ ਐਡਾ ਵੱਡਾ ਹੈ, ਜਿਹੜਾ ਵੀ ਜਾਣੀ ਜਿਵੇਂ ਵੀ ਨਿਸ਼ਕਾਮ ਹੋ ਕੇ ਸੇਵਾ ਕਰਦਾ ਹੈ ਉਹ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰ ਲੈਂਦਾ ਹੈ। ਇਸ ਕਰਕੇ ਸੇਵਾ ਦੀ ਮਹੱਤਤਾ ਜਿਹੜੀ ਬਾਣੀ ਦੇ ਵਿੱਚ ਐਡੀ ਵੱਡੀ ਹੈ। ਸੇਵਾ ਕਰਨ ਦੇ ਜਿਹੜੇ ਅਸੂਲ ਨੇ ਉਹ ਵੀ ਮਹਾਰਾਜ ਜੀ ਨੇ ਦੱਸੇ ਨੇ ਵੀ ਨਿਰਮਲ ਚਿੱਤ ਹੋ ਕੇ ਹੁੰਦੀ ਹੈ। ਜੋ ਸਤਿਗੁਰ ਦੀ ਸੇਵਾ ਕਰਦਾ ਉਹਦੇ ਦੇ ਚਿੱਤ ਨੂੰ ਮਨਾ ਲੈਂਦਾ, ਉਹਦੇ ਪਾਪ ਕਸਮਾਂ ਨੇ ਜਿਹੜੇ ਸਾਰੇ ਮਹਾਰਾਜ ਦੂਰ ਕਰ ਲੈਂਦੇ। ਇਹ ਸੇਵਾ ਦੀ ਮਹੱਤਤਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।